ਅਸੀਂ ਵੈਸੇ ਤਾਂ ਰੁੜਕੀ ਤੋਂ ਆਵਾਂਗੇ।
ਜੈ ਮਾਤਾ ਦੀ, ਜੈ ਮਾਤਾ ਦੀ।
ਅੱਛਾ, ਰੋਟੀ ਅੱਛਾ।
ਅਸੀਂ ਮਾਤਾ ਦੇ ਮੱਥਾ ਟੇਕਣ ਗਏ ਤੀ ਜੀ ਕੱਲ੍ਹ। ਬਹੁਤ ਜ਼ਿਆਦਾ ਮੀਂਹ ਤੀ, ਮੀਂਹ ਅੱਜ ਵੀ ਪੈ ਰਿਹਾ ਹੈਗਾ, ਕੱਲ੍ਹ ਦਾ ਹਟੇ ਨਹੀਂ ਹੈਗਾ।
ਹਾਂ, ਤਾਂ
ਅਤੇ ਇੱਥੇ ਕਹਿੰਦੇ ਨਾ ਵੀ ਕੋਈ ਵੀ ਆਪਾਂ ਮਾਤਾ ਦੀ ਸੁੱਖ ਨਹੀਂ ਜਾਇਆ ਜਾਂਦਾ ਦੇਣ, ਜਿਵੇਂ ਵੈਸ਼ਨੋ ਦੇਵੀ ਹੋ ਗਈ, ਨੈਣਾ ਦੇਵੀ ਹੋ ਗਈ, ਵੀ ਕਿਸੇ ਤੋਂ ਨਹੀਂ ਜਾਇਆ ਜਾਂਦਾ, ਤਾਂ ਕਹਿੰਦੇ ਇੱਥੇ ਆਪਣੀ ਸੁੱਖ ਪੂਰੀ ਹੋ ਜਾਂਦੀ, ਆਪਾਂ ਇੱਥੇ ਸੁੱਖ ਦੇ ਸਕਦੇ ਹਾਂ ਆਪਣੀ।
ਰੋਂਗੀ ਲੈ ਲੈ ਫੋਨ ਲੈ ਮਾਰ ਲੈ ਮਾਰ ਇਹ ਇਹ ਆਉਂਦਾ ਆਦੇ ਸਾਹਿਬ, ਆਦੇ ਸਾਹਿਬ,
ਇਹ ਮਾਤਾ ਦੇ ਸਾਰੇ ਸੁੱਖਾਂ ਪੂਰੀਆਂ ਹੋ ਜਾਂਦੀਆਂ ਨੇ ਆ ਕੇ।
ਆਦੇ ਸਾਹਿਬ।
ਵੀ ਕਈ ਵਾਰ ਹੁੰਦਾ ਕਿਸੇ ਤੋਂ ਨਹੀਂ ਐਡੇ ਦੂਰ ਜਾਇਆ ਜਾਂਦਾ ਹੁੰਦਾ ਹੈ ਨਾ, ਕੋਈ ਕੰਮ ਦਿੱਕਤ ਪੈ ਜਾਂਦੀ ਹੈ, ਆਪਾਂ ਨੂੰ ਸੁੱਖ ਵੀ ਛੇਤੀ ਦੇਣੀ ਹੁੰਦੀ ਹੈ, ਫਿਰ ਇਹ ਮਾਤਾ ਦੇ ਆ ਕੇ ਅਗਲਾ ਮੱਥਾ ਟੇਕ ਜਾਂਦਾ। ਇਹ ਨਰਾਤਿਆਂ ਦੇ ਵਿੱਚ ਤਾਂ ਬਹੁਤ ਭਾਰੀ ਮੇਲਾ ਭਰਦਾ ਮਾਤਾ ਦਾ। ਬਸ ਹੁਣ ਟਾਵੇਂ ਟਾਵੇਂ ਆਉਂਦੇ ਆ, ਕੋਈ ਕੋਈ ਆਉਂਦਾ, ਆਈ ਜਾਈ ਜਾਂਦੇ ਆ, ਬਾਰਾਂ ਵਜੇ ਤੱਕ ਲੱਗਿਆ ਰਹਿੰਦਾ ਹੈਗਾ ਆਉਂਦਾ ਜਾਣਾ।
ਜੇ ਨਹੀਂ ਜਾਂਦੇ ਤਾਂ ਵੀ ਦੇ ਦੇ ਬਾਬਾ।
ਉਹ ਤੋਂ ਬਾਅਦ ਭਾਈ ਮੰਦਰ ਬਹੁਤ ਵੱਡਾ ਹੈਗਾ, ਬਹੁਤ ਵਧੀਆ ਮੰਦਰ ਬਣਿਆ ਹੋਇਆ, ਖਾਸਾ ਵੱਡਾ ਮੰਦਰ ਬਣਿਆ ਹੋਇਆ ਹੈਗਾ, ਵਧੀਆ ਹੈਗਾ।
ਤਾਂ ਵਧੀਆ
ਅਤੇ ਇੱਥੇ ਮਾਤਾ ਜੀ ਦੇ ਸਾਰੀਆਂ ਹੀ ਮੂਰਤੀ ਲੱਗੇ ਹੋਏ, ਵੈਸ਼ਨੋ ਦੇਵੀ ਮਾਤਾ ਦੀ, ਸ਼ਿਵ ਜੀ ਪਾਰਵਤੀ ਜੀ ਮਾਤਾ ਦੀ, ਅਤੇ ਸਾਰੀਆਂ ਹਰ ਤਰ੍ਹਾਂ ਦੀ ਫੋਟੋ ਲੱਗੀਆਂ ਹੋਈਆਂ ਨੇ, ਜਵਾਲਾ ਮਾਤਾ ਦੀ, ਸਾਈਂ ਬਾਬਾ ਜੀ ਦੀ, ਕ੍ਰਿਸ਼ਨ ਭਗਵਾਨ ਜੀ ਕੀ।
ਬਾਕੀ ਦੇ
ਹਨੇਰਾ ਪੈਂਦਾ।
ਅਤੇ ਮਤਲਬ ਕਿ ਵੀ ਜਿਹਨੇ ਸੁੱਖ ਲਾਉਣੀ ਹੈ ਤਾਂ ਇੱਥੇ ਆਪਾਂ ਦੇ ਸਕਦੇ ਹੈਗੇ। ਇੱਥੇ
ਬਾਕੀ ਬਾਕੀ ਮੰਦਰ ਬਹੁਤ
ਜੈ
ਸੁੱਖਾਂ ਵੀ ਸੁਣਿਆ ਹੈਗਾ ਵੀ ਸੁੱਖਾਂ ਵੀ ਇੱਥੇ ਪੂਰੀਆਂ ਹੁੰਦੀਆਂ ਨੇ ਬਹੁਤ।
ਕੰਮ ਬਣੇ ਮੰਦਰ ਬਹੁਤ ਕੰਮ ਬਣੇ।
ਮਾਤਾ 'ਚ ਇੱਥੇ ਸ਼ਕਤੀ ਇਹਨਾਂ ਦੇ ਵਿੱਚ ਸਾਰੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਜੇ ਕੋਈ ਸ਼ਰਧਾ ਨਾਲ ਮੱਥਾ ਟੇਕ ਕੇ ਆਉਂਦਾ ਤਾਂ ਉਹਨਾਂ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਕਮੈਂਟਾਂ ਦੇ ਵਿੱਚ ਲਿਖ ਕੇ ਭੇਜੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੇਲਾ ਪਤਾ ਕਿਹੜੇ ਮਹੀਨੇ ਨਰਾਤਿਆਂ 'ਚ ਹੋਊਗਾ?
ਹਾਂ, ਅਸਲ ਦੇ ਅਸਲ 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 ਆਪਣੇ ਮੇਲਾ ਹੁਣ ਮੇਰਾ ਲੰਘ ਗਏ।
ਜਿਹੜੇ ਹੁਣ ਨਰਾਤੇ ਆਉਣਗੇ, ਇਹ ਆਊਗਾ।
ਹਾਂ ਹਾਂ। ਹਾਂ ਜੀ, ਮੁਝੇ ਅਸਲ ਨਾ ਤੋਂ ਖੇਲੇ ਦਾ ਤੇ ਜੇ ਮਾਈ ਬਾਤ ਨੂੰ ਪਤਾ ਕਿ ਮਾਈ ਪਤਾ ਕਿ ਨਹੀਂ
ਠੀਕ।
ਜੈ ਮਾਤਾ।
ਜਾਂਦੀ। ਥੋੜੀ ਬੁਝੂ।